ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਅੱਜ ਸਾਡੇ ਪਿੰਡ ਸੀਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ nagar kirtan. ਅਤੇ ਆਪਾਂ ਪਹਿਲਾਂ ਸਵੇਰੇ ਉੱਠ ਕੇ ਪਸ਼ੂਆਂ ਦਾ ਕੰਮ ਕੁਮ ਕਰਕੇ ਗੋਹਾ ਗੋਹਾ ਚੱਕ ਕੇ ਅਤੇ ਗਲੀ ਕੀਤੀ ਸਫਾਈ, ਕਿਉਂਕਿ ਸਾਡੇ ਘਰ ਤੋਂ ਲੈ ਕੇ ਸਿੱਧੀ ਗੁਰਦੁਆਰਾ ਸਾਹਿਬ ਤੱਕ ਗਲੀ ਜਾਂਦੀ ਆ, ਉਹਦੀ ਸਫਾਈ ਕਰਨੀ ਸੀਗੀ। ਮੈਂ ਅਤੇ ਮੇਰੀ ਘਰ ਵਾਲੀ ਨੇ ਚੱਕ ਲਏ ਝਾੜੂ। ਪਹਿਲਾਂ ਸਾਡੀ ਬਹੁਤ ਗੰਦੀ ਸੀਗੀ, ਬਾਅਦ ਵਿੱਚ ਆਪਾਂ ਫਿਰ ਮਾਰ ਕੇ ਝਾੜੂ ਐਨ ਕਰਤੀ ਸਫਾਈ। ਅਤੇ ਉਸ ਤੋਂ ਬਾਅਦ ਆਪਾਂ ਨਹਾ ਧੋ ਕੇ ਆਹ ਲਓ ਜੀ ਬੰਨ੍ਹ ਕੇ ਪੱਗ 'ਤੇ ਹੋ ਗਏ ਰੈਡੀ। ਉਹ ਬੱਲੇ, ਉਹ ਮੁੱਛਾਂ ਨੂੰ ਵੱਟ ਦੇਤਾ, ਮੁੰਦੀ ਸੋਨੇ ਦੀ ਪਾਈ ਹੋਈ ਆ, ਉਹ ਕਿਆ ਬਾਤ ਹੈ। ਉੱਧਰ ਬੀਬੀ ਵੀ ਤਿਆਰ ਹੋ ਗਈ। ਆਹ ਬੱਲੇ ਉਹ ਤੇਰੇ ਸਰਪੰਚਣੀਏ ਚੱਕ ਤਾਂ ਲਓ nagar kirtan ਦੀ ਤਿਆਰੀ ਪੂਰੀ। ਲਓ ਜੀ ਪੰਜ ਪਿਆਰਿਆਂ ਦੀ ਚੱਲਦੀ nagar kirtan ਪਿੰਡ ladhana jhikka ਵਿਖੇ।
ਵਾਹਿਗੁਰੂ ਗੁਰੂ ਗਰੀਬ ਨਿਵਾਜ। ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ। ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਧ ਹੀ ਗੁਰ ਜੈਸਾ ਨਹੀਂ ਕੋ ਦੇਵ, ਜਿਸ ਮਸਤਕ ਭਾਗ ਲਾਗਾ ਜਿਸ ਮਸਤਕ ਭਾਗ ਲਾਗਾ।
ਲਓ ਵੀ nagar kirtan ਚੱਲ ਰਿਹਾ ਸੀਗਾ ਤੇ ਆਪਾਂ ਨੂੰ ਜਾਣਾ ਪਏਗਾ ਪ੍ਰੋਗਰਾਮ ਤੇ ਪਿੰਡ ਲਡੋਆ, ਪੰਜ ਤੀਰਥੀ ਗੁਰਦੁਆਰਾ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ। ਲਓ ਜੀ ਆਪਾਂ ਪਹੁੰਚ ਗਏ ਬਗਿਆ, ਬਗਿਆ ਤੋਂ ਸਿੱਧਾ ਹੀ ਝਿੰਗੜਾ, ਝਿੰਗੜਾ ਤੋਂ ਹੁੰਦੇ ਹੋਏ ਆਪਾਂ ਪਹੁੰਚ ਗਏ ਜੀ ਪਿੰਡ ਲੜੋਆ, ਜਿੱਥੇ ਸੀਗਾ ਪੰਮਾ ਡੂਮੇਵਾਲ ਜੀ ਦਾ ਪ੍ਰੋਗਰਾਮ। ਲਓ ਜੀ ਪਹੁੰਚ ਗਏ ਗੁਰਦੁਆਰਾ ਸ਼੍ਰੀ ਪੰਜ ਤੀਰਥਾਂ ਲੜੋਆ ਜੀ। ਬਹੁਤ ਵਧੀਆ ਗੁਰਦੁਆਰਾ ਸਾਹਿਬ ਬਣਾਇਆ ਹੋਇਆ। ਇੱਕ ਹੋਰ ਜ਼ਰੂਰੀ ਬੇਨਤੀ ਹੈ, ਜਿਨ੍ਹਾਂ ਨੇ ਵੀ ਸਾਦਾ ਵਿਆਹ ਗੁਰੂ ਰਹਿਤ ਮਰਯਾਦਾ ਅਨੁਸਾਰ ਕਰਨਾ ਹੋਵੇ, ਬਹੁਤ ਵਧੀਆ ਇੱਕ ਹਾਲ ਸੇਮ ਪੈਲਸ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਅੰਦਰ ਬਣਾਇਆ ਹੋਇਆ, ਜਿੱਥੇ ਤੁਸੀਂ ਬਿਨਾਂ ਆਏ ਹਾਲ ਜਿਹੜਾ ਵਾ ਲੜਕੀਆਂ ਦੇ ਵਿਆਹ 'ਤੇ ਤੁਸੀਂ ਫ੍ਰੀ ਕਰ ਸਕਦੇ ਹੋ।
ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸ ਗ ਮ ਪ ਦ ਪ ਮ ਗ ਮ ਪ ਮ ਗ ਮ ਗ ਰੇ ਗ ਰੇ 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 ਨੀ ਸ ਰੇ ਸ ਨੀ ਸ ਨੀ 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 ਧ ਰੇ ਗ ਗ ਦ ਪ ਦ ਸਾ। ਸ ਗ ਪ ਮ ਗ ਮ ਪ ਮ।
ਆਸਰਿਓ ਕਾ ਆਸਰਾ, ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਆਦਿ ਨਾਹੀ ਅੰਤ ਹੈ, ਸਦਾ ਹੀ ਬੇਅੰਤ ਹੈ। ਆਦਿ ਨਾਹੀ ਅੰਤ ਹੈ, ਸਦਾ ਹੀ ਬੇਅੰਤ ਹੈ। ਏਕੇ ਦਾ ਹੀ ਰੂਪ ਹੈ, ਜਿੰਨਾ ਜੀਆ ਜੰਤ ਹੈ। ਏਕੇ ਦਾ ਹੀ ਰੂਪ ਹੈ, ਜਿੰਨਾ ਜੀਆ ਜੰਤ ਹੈ। ਅਸੀਂ ਉਹਦੇ ਉਹ ਸਾਡਾ ਆਪੇ ਅੰਸ਼ ਵੰਸ਼ ਹੈ। ਨਾ ਗਿਣਤੀ ਨਾ ਮਿਣਤੀ ਅਪਾਰ ਹੈ, ਅਸੰਖ ਹੈ। ਪਤ ਝੜ ਉਹ ਹਾੜ ਹੈ, ਉਹ ਆਪੇ ਹੀ ਬਸੰਤ ਹੈ। ਸਾਜ ਹੈ, ਆਵਾਜ਼ ਹੈ, ਧੁਨ ਨਾਦ ਸੰਖ ਹੈ। ਨਿਰਭਉ ਨਿਰਵੈਰ ਹੈ, ਦਇਆਲੂ ਦਇਆਵੰਤ ਹੈ।
ਪੜ ਕੇ
ਵਿਸਾਖੀ ਵਾਲੇ ਦਿਨ
ਸੰਗਤਾਂ 'ਚ ਖੜ ਕੇ
ਗੁਰੂ ਦਸ਼ਮੇਸ਼ ਬੋਲੇ
ਤੇਗ ਫੜ ਕੇ,
ਸਾਜਣਾ ਮੈਂ ਅੱਜ ਹੈ ਜੁਝਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ
ਗੁਜ਼ਾਰੂ ਖਾਲਸਾ,
ਸ਼ੇਰਾਂ ਵਾਂਗੂ ਜ਼ਿੰਦਗੀ
ਗੁਜ਼ਾਰੂ ਖਾਲਸਾ।
ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ
ਹੋ ਸਕਦਾ।
ਕਿਹਦੇ ਮੂੰਹੋਂ ਸੀਨਾ ਨਿਕਲੇ ਓਏ, ਕਿਹੜਾ ਮੰਨ ਲਊ ਭਾਣੇ ਨੂੰ,
ਕਿਹੜਾ ਮੰਨ ਲੂ ਭਾਣੇ ਨੂੰ, ਕਿਹੜਾ ਮੰਨ ਲੂ ਭਾਣੇ ਨੂੰ।
ਪਰਿਵਾਰ ਵਾਰ ਕੇ ਸੌ ਜੂ ਕਿਹੜਾ ਲਾ ਕੇ ਟਿੱਕ ਸਰਾਣੇ ਨੂੰ,
ਲਾ ਕੇ ਟਿੱਕ ਸਰਾਣੇ ਨੂੰ, ਲਾ ਕੇ ਟਿੱਕ ਸਰਾਣੇ ਨੂੰ।
ਸਿੱਖੀ ਬੂਟਾ ਜੇ ਮੁਰਝਾਏ, ਗੋਬਿੰਦ ਵਾਂਗੂ ਕਿਹੜਾ ਲਾਏ। ਆਪੇ ਗੁਰੂ ਆਪੇ ਚੇਲਾ, ਖੂਨ ਜੜਾਂ ਵਿੱਚ ਚੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ। ਭਾਰਤ ਵਾਸੀ ਇਹ ਕੁਰਬਾਨੀ ਦਿਲੋਂ ਕਦੇ ਵੀ ਨਹੀਂ ਭੁਲਾ ਸਕਦੇ,
ਕਦੇ ਵੀ ਨਹੀਂ ਭੁਲਾ ਸਕਦੇ, ਕਦੇ ਵੀ ਨਹੀਂ ਭੁਲਾ ਸਕਦੇ।
ਲਾਭ ਚਿਤਾਵਲੀ ਵਾਲਿਆ ਓਏ ਕਰਜ਼ਾ ਕਦੇ ਵੀ ਨਹੀਂ ਚੁਕਾ ਸਕਦੇ,
ਕਦੇ ਵੀ ਨਹੀਂ ਚੁਕਾ ਸਕਦੇ, ਕਦੇ ਵੀ ਨਹੀਂ ਚੁਕਾ ਸਕਦੇ।
ਜੀ ਸਿੱਖੀ ਬੂਟਾ ਜੇ ਮੁਰਝਾਏ, ਗੋਬਿੰਦ ਵਾਂਗੂ ਕਿਹੜਾ ਲਾਏ। ਆਪੇ ਗੁਰੂ ਆਪੇ ਚੇਲਾ, ਖੂਨ ਜੜਾਂ ਵਿੱਚ ਚੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ।
ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ।
ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ
ਹੋਰ ਕੋਈ ਨਹੀਂ ਹੋ ਸਕਦਾ,
ਹੋਰ ਕੋਈ ਨਹੀਂ ਹੋਰ ਕੋਈ ਨਹੀਂ
ਹੋ ਸਕਦਾ, ਹੋ ਸਕਦਾ।
ਚਮਕਾਰੇ ਪੈਂਦੇ ਚੱਕਰਾਂ ਦੇ,
ਚਮਕਾਰੇ ਪੈਂਦੇ ਚੱਕਰਾਂ ਦੇ।
ਜਦ ਗੁਰੂ ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚੱਕਰਾਂ ਦੇ,
ਚਮਕਾਰੇ ਪੈਂਦੇ ਚੱਕਰਾਂ ਦੇ,
ਚਮਕਾਰੇ ਪੈਂਦੇ ਚੱਕਰਾਂ ਦੇ। ਹੇਠ ਗੁਰਾਂ ਦੇ ਨੀਲਾ ਘੋੜਾ,
ਦੇ ਨੀਲਾ ਘੋੜਾ,
ਹੇਠ ਗੁਰਾਂ ਦੇ ਨੀਲਾ ਘੋੜਾ, ਜੀ ਹੱਥ ਵਿੱਚ ਬਾਜ ਸਜਾਏ, ਚਮਕਾਰੇ ਪੈਂਦੇ। ਜਦ ਗੁਰੂ ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚਿੱਤਰਾਂ ਦੇ। ਨਾਲ ਗੁਰਾਂ ਦੇ ਪੰਜ ਪਿਆਰੇ, ਨਾਲ ਗੁਰਾਂ ਦੇ ਪੰਜ ਪਿਆਰੇ, ਜੀ ਸਿੰਘ ਬਾਣੀ ਪੜ੍ਹਦੇ ਆਏ, ਚਮਕਾਰੇ ਪੈਂਦੇ, ਚਮਕਾਰੇ ਪੈਂਦੇ ਚਿੱਤਰਾਂ ਦੇ, ਚਮਕਾਰੇ ਪੈਂਦੇ ਚਿੱਤਰਾਂ ਦੇ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਆਪਣੀ ਬਤਾਲੀ ਸਾਲ ਦੀ ਉਮਰ 'ਚ ਐਡਾ ਵੱਡਾ ਇਤਿਹਾਸ ਲਿਖ ਦਿੱਤਾ ਕਿ ਆਉਣ ਵਾਲੇ ਸਮੇਂ 'ਚ
ਰਸ ਚਾਖੈ ਕੋਇ, ਤਿਸ ਸਦਾ ਆਨੰਦ ਹੋਵੈ ਦਿਨ ਰਾਤੀ। ਪੂਰੈ ਭਾਗ ਪ੍ਰਾਪਤ ਹੋਏ। ਰਹਾਉ। ਸ਼ਬਦ ਦੀਪਕ ਵਰਤੈ ਬਿਹੁ ਲੋਏ, ਜੋ ਚਾਖੈ ਸੋ ਨਿਰਮਲ ਹੋਏ। ਨਿਰਮਲ ਨਾਮ ਹਉਮੈ ਮਲ ਧੋਏ। ਸਾਚੀ ਭਗਤ ਸਦਾ ਸੁਖ ਹੋਏ।
ਲਓ ਜੀ, ਪ੍ਰੋਗਰਾਮ ਦੀ ਹੋ ਗਈ ਸਮਾਪਤੀ ਤੇ ਮੋਟਰਸਾਈਕਲ ਚੱਕਿਆ, ਧੁੰਦ ਬੜੀ ਪੈ ਗਈ ਸੀ, ਖਿੱਚ ਦਿੱਤਾ ਮੋਟਰਸਾਈਕਲ ਕਿਉਂਕਿ ਪਿੰਡ ਸੀਗਾ nagar kirtan ਦੇ ਸੰਬੰਧ ਵਿੱਚ ਪ੍ਰੋਗਰਾਮ, ਤਾਂ ਕਰਕੇ ਪਿੰਡ ਪਹੁੰਚਣਾ ਸੀ ਜਲਦੀ। ਮੋਟਰਸਾਈਕਲ ਮਾਰਦਾ ਪੂਰੀਆਂ ਛਾਲਾਂ, ਇੱਧਰੋਂ ਘਰ ਪਹੁੰਚ ਗਿਆ, ਮੁੱਛਾਂ ਮੁੱਛਾਂ ਚਾੜ ਕੇ ਪਰਨੇ ਬੰਨ੍ਹ ਲਏ ਮਿੱਤਰੋ। ਲਓ ਵੀ ਹੁਣ ਗੁਰਦੁਆਰੇ ਗੁਰੂ ਘਰੇ ਲੰਗਰ ਛਕਣਾ ਜਾ ਕੇ। ਲੈ ਵੀ ਮਿੱਤਰ ਪਹੁੰਚ ਗਏ ਸਾਰੇ ਲੰਗਰਾਂ 'ਚ, ਤੜੂਕਾ ਪੈ ਰਿਹਾ ਪੂਰਾ ਲੰਗਰ ਦਾ ਅੱਜ ਕੱਲ੍ਹ। ਅਤੇ ਆਪਾਂ ਵੀ ਫਿਰ ਲੰਗਰ ਛਕ ਕੇ ਰਾਣੇ ਹੋਣੀ ਪਹੁੰਚ ਗਏ ਆ ਸਾਰੇ ਆਪਣੇ ਭਰਾ, ਸਵੇਰ ਦੀ ਸੇਵਾ ਕਰਦੇ ਸੀ ਅਤੇ ਮੁੰਡਿਆਂ ਨੇ ਛਕ ਕੇ ਲੰਗਰ ਅਤੇ ਸਾਰਿਆਂ ਦਾ ਕੀਤਾ ਧੰਨਵਾਦ। ਅਤੇ ਉਸ ਤੋਂ ਬਾਅਦ ਸਾਡੀ ਘਰ ਵਾਲੀ ਨੇ ਭਰ ਲਏ ਦੁੱਧ ਦੇ ਗਲਾਸ। ਲਓ ਜੀ, ਹੁਣ ਘਰ ਨੂੰ ਲੈ ਕੇ ਜਾਣਗੇ ਆਪ ਦੁੱਧ। ਉਹ ਇੱਧਰ ਡਾਕਟਰ ਨੇ ਵੀ ਗਲਾਸ ਭਰ ਲਿਆ ਮਿੱਤਰੋ, ਬੱਲੇ ਬੱਲੇ ਹੋਈ ਪਈ ਆ, ਗਲਾਸ ਭਰ ਕੇ ਦੁੱਧ ਦੇ ਘਰ ਨੂੰ ਲੈ ਕੇ ਚੱਲੇ ਹਾਂ। ਅਤੇ ਆਪਾਂ ਪਹੁੰਚ ਗਏ ਜੀ ਘਰ ਵੀ ਦੁੱਧ ਲੈ ਕੇ ਅਤੇ ਲਾ ਲਿਆ nagar kirtan ਦਾ ਲਾਈਵ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ। ਸਤਿ ਸ਼੍ਰੀ ਅਕਾਲ।